ਹੈਲੋ ਜੀ, sat shri akal ji. Ardaas boutique channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕਿਵੇਂ ਹੋ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਾਰੇ ਜਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਹੁਤ ਹੀ ਜ਼ਿਆਦਾ ਸੋਹਣੇ ਜਿਹੜੇ ਹੈਗੇ ਕਾਟਨ ਫੈਬਰਿਕ, ਕਾਟਨ ਫਾਈਨ ਰਹੂਗੀ, ਉੱਤੇ ਮਸ਼ੀਨ ਵਰਕ ਦੇ ਸੂਟ। ਤੇ ਜੇ ਭੈਣਾਂ ਨੂੰ ਪਸੰਦ ਆਉਣਗੇ ਤੇ ਦੁਪੱਟਾ ਵਗੈਰਾ ਕਹੋਗੇ, ਤੁਹਾਡੇ ਆਰਡਰ ਦੇ ਅਨੁਸਾਰ ਅਸੀਂ ਰੈਡੀ ਕਰਵਾ ਦਿਆਂਗੇ। ਤੇ ਚਲੋ ਜੀ, ਫਿਰ ਆਪਾਂ ਸੂਟ ਦਿਖਾਈਏ ਤੁਹਾਨੂੰ ਮਸ਼ੀਨ ਵਰਕ ਦੇ ਸੋਹਣੇ ਸੋਹਣੇ।
ਪਹਿਲਾ ਸੂਟ ਦੇਖੋ ਜੀ, ਕਲਰ
ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ। ਕੀ ਆ ਕਲਰ ਜਿਹਾ,
ਬਹੁਤ ਪਿਆਰਾ ਕਲਰ ਹੈ। ਲੈਂਥ ਦੀ ਕੋਈ ਇਸ਼ੂ ਨਹੀਂ ਜੀ,
ਤੇ ਨਾ ਹੀ ਇਹਦਾ ਹੈਗਾ ਆਪਾਂ ਨੂੰ ਘੇਰੇ ਦਾ ਵੀ ਕੋਈ ਇਸ਼ੂ ਨਹੀਂ ਹੈਗਾ।
ਘੇਰੇ ਦਾ ਵੀ ਕੋਈ ਉਹ ਨਹੀਂ। ਹਾਂ,
ਤੇ ਬਹੁਤ ਹੀ ਜ਼ਿਆਦਾ ਸੋਹਣਾ ਇਹ ਵਰਕ ਹੋਇਆ, ਵਰਕ ਦੀ ਫਿਨਿਸ਼ਿੰਗ ਨੇੜੇ ਤੋਂ ਵੇਖ ਸਕਦੇ ਹੋ। ਇਸ ਤਰ੍ਹਾਂ ਸੈਂਟਰ ਪੈਨਲ ਜਾਂਦਾ ਤੇ ਇਹਦੇ ਨਾਲ ਜੇ ਆਪਾਂ ਆ ਘੀਆ ਕਲਰ ਦਾ ਬੇਸ ਰੱਖ ਕੇ ਨਾਲ ਟਾਈ ਐਂਡ ਡਾਈ ਦੇ ਇਹ ਵਾਲੇ ਕਲਰ ਪਵਾ ਲਈਏ, ਪਿੰਕ, ਯੈਲੋ, ਜੋ ਦੁਪੱਟਾ ਟਾਈ ਐਂਡ ਡਾਈ ਦਾ ਹੋ ਗਿਆ, ਬਹੁਤ ਜ਼ਿਆਦਾ ਸੋਹਣਾ ਸੂਟ ਆ ਜਿਹੜਾ ਆਪਣਾ ਲੱਗਣਾ।
ਤੇ ਇਹ ਵਰਕ ਆਊਗਾ ਜੀ ਇਹਦੇ ਬਾਜੂ ਦੇ ਉੱਪਰ।
ਬਿਲਕੁਲ ਬਾਜੂ। ਹਾਂਜੀ, ਸੂਟ ਦੀ ਕੀਮਤ ਜੇ ਆਪਾਂ ਕਹੀਏ ਤਾਂ ਬਾਰਾਂ ਸੌ ਰੁਪਏ ਦੇ ਵਿੱਚ ਇਹ ਫਾਈਨ ਕਾਟਨ ਬਿਲਕੁਲ ਗੁੱਡ ਕੁਆਲਿਟੀ ਦੀ ਫੀਲ ਤੁਸੀਂ ਕਰ ਸਕਦੇ ਹੋ ਤੇ ਨਾਲ ਵਰਕ ਬਾਰਾਂ ਸੌ ਰੁਪਏ ਦੇ ਵਿੱਚ ਇਹ ਸੂਟ ਹੈ ਜਿਹੜਾ ਤੁਹਾਡੇ ਘਰ ਤੱਕ ਪਹੁੰਚ ਜੂ। ਦੁਪੱਟਾ ਜਿਹੜਾ ਵੀ ਤੁਸੀਂ ਕਹੋਗੇ ਤੁਹਾਡੇ ਆਰਡਰ ਦੇ ਅਨੁਸਾਰ ਉਸ ਤਰ੍ਹਾਂ ਰੈਡੀ ਕਰਵਾ ਦਿਆਂਗੇ,
ਜੇ ਤੁਸੀਂ ਆਪ ਸੂਟ ਲੈ ਕੇ ਵਰਕ ਕਰਵਾਓਗੇ ਜੀ, ਅੱਠ ਸੌ ਤੋਂ ਘੱਟ ਤਾਂ ਇਹ ਕੋਈ ਵਰਕ ਹੀ ਨਹੀਂ ਕਰਦਾ। ਬਹੁਤ ਹਾਂਜੀ, ਬਹੁਤ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਇਹ ਸੂਟ ਤੁਹਾਨੂੰ ਮਿਲੂਗਾ, ਤੁਸੀਂ ਲੈ ਸਕਦੇ ਹੋ।
ਬਿਲਕੁਲ ਰੀਜ਼ਨੇਬਲ।
ਇਹ ਪਹਿਲਾਂ
ਹਾਂਜੀ, ਜਿਹੜਾ ਅਗਲਾ ਸੂਟ ਹੈ ਬਹੁਤ ਹੀ ਜ਼ਿਆਦਾ ਸੋਹਣਾ। ਪਹਿਲਾਂ ਤੁਹਾਨੂੰ ਕਲਰ ਦੱਸ ਦਿੰਦੇ ਹਾਂ ਜੀ। ਜਿਹੜਾ ਗ੍ਰੇਪਸ ਜਿਹਾ ਕਲਰ ਹੈ, ਬਹੁਤ ਸੋਹਣਾ, ਲਾਈਟ ਲਾਈਟ ਜਿਹਾ ਗ੍ਰੀਨ ਫਰੋਜੀ ਜਿਹਾ, ਤੇ ਬਹੁਤ ਹੀ ਜ਼ਿਆਦਾ ਸੋਹਣਾ। ਇਸ ਤਰ੍ਹਾਂ ਇਹਦਾ ਘੇਰੇ ਦਾ ਵਰਕ ਹੋਇਆ, ਘੇਰੇ ਦਾ ਕੋਈ ਇਸ਼ੂ ਨਹੀਂ ਜੀ।
ਵਰਕ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਬਹੁਤ ਸਫਾਈ ਨਾਲ ਵਰਕ ਹੋਇਆ ਜੀ।
ਤੇ ਜੇ ਮੈਂ ਫੈਬਰਿਕ ਦੀ ਕਰਾਂ ਗੱਲ, ਬਹੁਤ ਜ਼ਿਆਦਾ ਸੋਹਣੀ ਫਾਈਨ ਕੁਆਲਿਟੀ ਦੀ ਜਿਹੜੀ ਹੈਗੀ ਕਾਟਨ ਹੈ। ਇਹਦੇ ਨੀਚੇ ਬਿਲਕੁਲ ਵੀ ਤੁਹਾਨੂੰ ਲਾਈਨਿੰਗ ਦੀ ਲੋੜ ਨਹੀਂ। ਤਾਂ ਸੂਟ ਹੈ ਜਿਹੜਾ ਬਹੁਤ ਜ਼ਿਆਦਾ ਸੋਹਣਾ ਇਸੇ ਤਰ੍ਹਾਂ ਹੀ ਰੈਡੀ ਹੋਣਾ। ਜਦੋਂ ਇਹਦੇ ਨਾਲ ਦੁਪੱਟਾ ਰੈਡੀ ਕਰਾ ਲਿਆ ਆਪਾਂ ਟਾਈ ਐਂਡ ਡਾਈ ਦਾ, ਬਹੁਤ ਜ਼ਿਆਦਾ ਸੋਹਣਾ ਲੱਗਣਾ ਸੂਟ। ਤੇ ਬਾਜੂ ਵਰਕ ਵੀ ਦਿਖਾ ਦਿੰਦੇ ਆ ਜੀ।
ਹਾਂ, ਬਹੁਤ ਹੈਵੀ ਬਾਜੂ ਤੇ ਉੱਪਰ ਵੀ ਵਰਕ
ਇਸ ਤਰ੍ਹਾਂ ਇਹ ਸਾਰਾ ਬਾਜੂ ਤੇ ਵਰਕ ਆਊਗਾ।
ਚੈੱਕ ਕਰੋ ਬਾਜੂ ਵਰਕ।
ਜੇ ਕੀਮਤ ਦੀ ਗੱਲ ਕਰੀਏ ਤਾਂ ਬਾਰਾਂ ਸੌ ਰੁਪਏ ਦੇ ਵਿੱਚ ਸੂਟ ਆ ਤੁਹਾਡੇ ਘਰ ਤੱਕ ਪਹੁੰਚ ਜਾਊਗਾ। ਜੇ ਤੁਸੀਂ ਸਾਨੂੰ ਦੁਪੱਟਾ ਕਹੋਗੇ ਜੀ, ਉਹਦੇ ਫਿਰ ਐਕਸਟਰਾ ਚਾਰਜਸ ਰਹਿਣਗੇ। ਦੁਪੱਟਾ ਤੁਹਾਡੇ ਕਹਿਣ ਦੇ ਅਨੁਸਾਰ ਹੀ ਰੈਡੀ ਕਰਵਾਇਆ ਜਾਊਗਾ।
ਦੇਖੋ ਜੀ, ਵੀਡੀਓ ਦੇ ਐਂਡ ਦੇ ਵਿੱਚ ਇਹ ਵੀ ਬਹੁਤ ਪਿਆਰਾ ਕਲਰ ਹੈ।
ਇਹ ਲਾਈਟ ਗ੍ਰੇ ਹੈ ਜੀ, ਬਹੁਤ ਜ਼ਿਆਦਾ ਸੋਹਣਾ ਗ੍ਰੇ ਕਲਰ ਹੈ, ਹਰ ਇੱਕ ਭੈਣ ਦੀ ਪਸੰਦ ਆਉਣ ਵਾਲਾ। ਗਰਮੀਆਂ ਦੇ ਵਿੱਚ ਇਸ ਤਰ੍ਹਾਂ ਦੇ ਲਾਈਟ ਲਾਈਟ ਕਲਰ ਹੀ ਵਧੀਆ ਲੱਗਦੇ ਆ ਜੀ। ਤੇ ਫੈਬਰਿਕ ਦੇਖੋ, ਬਹੁਤ ਜ਼ਿਆਦਾ ਸੋਹਣੀ ਗੁੱਡ ਕੁਆਲਿਟੀ ਦੀ ਕਾਟਨ ਰਹੂਗੀ ਤੇ ਨਾਲ ਵਰਕ ਦੀ ਫਿਨਿਸ਼ਿੰਗ ਦੇਖ ਲਓ, ਇਸ ਤਰ੍ਹਾਂ ਕਲੀਆਂ ਦੇ ਵਿੱਚ ਕੰਮ ਹੋਇਆ। ਲੈਂਥ ਦੀ ਤੇ ਘੇਰੇ ਦੀ ਕੋਈ ਪ੍ਰੋਬਲਮ ਨਹੀਂ, ਕਿੰਨੇ ਵੀ ਘੇਰੇ ਵਾਲਾ, ਕਿੰਨੇ ਵੀ ਲੈਂਥ ਵਾਲਾ ਰੈਡੀ ਕਰਵਾ ਸਕਦਾ ਇਹ ਸੂਟ, ਸਟਿਚ ਕਰਵਾ ਸਕਦਾ। ਤੇ ਗ੍ਰੇ ਕਲਰ ਦੇ ਵਿੱਚ ਜਦੋਂ ਇਹ ਵਾਲੇ ਪਿੰਕ ਵਗੈਰਾ ਕਲਰ ਪੈ ਕੇ ਟਾਈ ਐਂਡ ਡਾਈ ਦਾ ਦੁਪੱਟਾ ਰੈਡੀ ਹੋ ਗਿਆ, ਸੂਟ ਬਹੁਤ ਜ਼ਿਆਦਾ ਸੋਹਣਾ ਲੱਗਣਾ ਜੀ। ਗਰਲਿਸ਼ ਜਿਹੀ ਲੁੱਕ ਦਾ ਸੂਟ ਹੈ ਜਿਹੜਾ ਰੈਡੀ ਹੋਊਗਾ। ਇਸ ਤਰ੍ਹਾਂ ਦੇ ਬਾਜੂ ਦਾ ਵਰਕ ਆ ਜਾਊਗਾ, ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਸੋਹਣਾ ਜਿਹੜਾ ਕੰਮ ਹੈ ਬਾਜੂ ਤੇ ਹੋਇਆ। ਨਾਲ ਸਟਿਚਿੰਗ ਵੇਲੇ ਲੇਸਿਸ ਵਗੈਰਾ ਦੀ ਫਿਨਿਸ਼ਿੰਗ ਆ ਜਾਊਗੀ। ਸੂਟ ਬਹੁਤ ਜ਼ਿਆਦਾ ਸੋਹਣਾ ਜਿਹੜਾ ਰੈਡੀ ਹੋਣਾ, ਬਾਕੀ ਸਟਿਚਿੰਗ ਦੇ ਸਿਰ ਤੇ ਹੁੰਦਾ ਜੀ। ਨਾਲ ਦੁਪੱਟਾ ਆਪਾਂ ਵਧੀਆ ਰੈਡੀ ਕਰਾ ਲਿਆ, ਸੂਟ ਬਹੁਤ ਜ਼ਿਆਦਾ ਸੋਹਣਾ ਲੱਗਣਾ ਹੈ। ਤਾਂ ਭੈਣਾਂ ਦਿੱਤੇ ਗਏ WhatsApp number ਤੇ ਸਾਨੂੰ ਆਪਦੇ ਸੂਟ ਆ ਜਿਹੜੇ ਇਹ ਬੁੱਕ ਕਰਵਾ ਸਕਦੀਆਂ। ਬਾਰਾਂ ਸੌ ਰੁਪਏ ਦੇ ਵਿੱਚ ਸੂਟ ਤੁਹਾਡੇ ਘਰ ਤੱਕ ਪਹੁੰਚ ਜੂਗਾ। ਜੇਕਰ ਦੁਪੱਟਾ ਕਹੋਗੇ, ਤੁਹਾਡੇ ਕਹਿਣ ਦੇ ਅਨੁਸਾਰ ਅਸੀਂ ਦੁਪੱਟਾ ਵੀ ਰੈਡੀ ਕਰਵਾ ਦਿਆਂਗੇ ਲੇਸਿਸ ਵਗੈਰਾ ਨਾਲ ਵੀ ਤੇ ਟਾਈ ਐਂਡ ਡਾਈ ਦਾ ਕਰਾ ਦਿਆਂਗੇ। ਸਿੰਗਲ ਕਲਰ ਦਾ ਕਹੋਗੇ ਤਾਂ ਸਿੰਗਲ ਕਲਰ ਦਾ ਵੀ ਸੂਟ ਜਿਹੜਾ ਦੁਪੱਟਾ ਹੋ ਜਾਊਗਾ। ਜੇ ਇਸ ਤਰ੍ਹਾਂ ਵੀ ਬਾਈ ਕਰਨਾ ਤਾਂ ਇਸੇ ਤਰ੍ਹਾਂ ਹੀ ਬਾਈ ਕਰ ਸਕਦੇ ਹੋ।
ਬਾਕੀ ਹੁਣ ਤੱਕ ਤੁਸੀਂ ਮੇਰੀ ਵੀਡੀਓ ਨੂੰ ਵੇਖਿਆ, ਮੈਨੂੰ ਸੁਣਿਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਹੱਸਦੇ ਰਹੋ, ਵਸਦੇ ਰਹੋ, ਸੋਹਣੇ ਸੋਹਣੇ ਰੰਗਾਂ ਦੇ ਸੋਹਣੇ ਸੋਹਣੇ ਸੂਟ ਪਾਉਂਦੇ ਰਹੋ।
ਧੰਨਵਾਦ।
ਧੰਨਵਾਦ।